ਜਤਿੰਦਰ ਵੀਰ, ਕੋਈ ਦੋ ਸ਼ਬਦ ਤੁਸੀਂ ਵੀ।
ਸਾਰਿਆਂ ਨੇ ਬਹੁਤ ਆਨੰਦ ਮਾਣਿਆ, ਮੇਲਾ ਵਧੀਆ ਹੋ ਗਿਆ। Thank you ਸਾਰੇ ਸੰਗਤ ਦਾ ਆਉਣ ਦਾ।
ਬਿਲਕੁਲ, ਤੇ ਹੁਣ ਪੰਜਾਬ ਦੀ ਧਰਤੀ ਤੇ ਰੌਣਕਾਂ ਲੱਗਣਗੀਆਂ ਪਿੰਡ ਦੇ ਵਿੱਚ, ਉੱਥੇ ਕੱਪ ਕਿਉਂਕਿ ਭੱਜੇ ਆ ਰਹੇ, ਪੰਜਾਬ ਦੇ ਮੇਲੇ ਵੀ ਅਨਾਉਂਸ ਹੋ ਗਏ।
ਪੰਜਾਬ 'ਚ ਵਧੀਆ ਕੀ ਕਰਾਂਗੇ, ਜਿੱਦਾਂ ਪਿਛਲੇ ਸਾਲ ਦਸ ਮੋਟਰਸਾਈਕਲ ਕਹਿ ਕੇ ਤੇਰਾਂ ਦਿੱਤੇ, ਇਸ ਸਾਲ ਵੱਧ ਤੋਂ ਵੱਧ ਪੰਦਰਾਂ ਸੋਲਾਂ ਮੋਟਰਸਾਈਕਲ ਦੇਵਾਂਗੇ ਇਸ ਸਾਲ ਵੀ।
ਵੈਰੀ ਗੁੱਡ, ਬਹੁਤ ਵਧੀਆ।
ਭਾਜੀ ਕਹਿੰਦਾ ਵੀ ਇਹ ਦੱਸ ਦਿਓ ਵੀ ਆਪਾਂ ਗਾਂਹ ਵਾਲੇ ਸਾਲ ਹੁਣ ਸੈਂਟਰ ਵੈਲ ਦੀ ਟੀਮ ਵੀ ਬਣਾਵਾਂਗੇ ਅਮਰੀਕਾ 'ਚ।
ਵੈਰੀ ਨਾਈਸ, ਬਹੁਤ ਵਧੀਆ।
ਟੀਮ, ਹਾਂਜੀ।
ਬਹੁਤ ਵਧੀਆ। ਅੱਜ ਅੱਜ ਵੀ ਟੀਮ ਖੇਡੀ ਆ।
ਨਵੇਂ ਮੁੰਡਿਆਂ ਦੇ ਵੀਜ਼ੇ ਲਵਾ ਕੇ ਬਣਾਵਾਂਗੇ।
ਨਵੇਂ ਮੁੰਡੇ।
ਸੈਂਟਰ ਵੈਲੀ ਖੇਡਦੀ ਸੀਗੀ ਤੇ ਉਦਾਂ ਖੇਡੂਗੀ।
ਪਿੰਦਾ ਉੱਤੇ ਵਰਕ ਕਰੂਗਾ ਇੰਡੀਆ ਤੇ ਸੰਦੀਪ ਭਾਜੀ ਗੁਰਦਾਸਪੁਰ, ਇਹ ਪਲੇਅਰ ਜਿਹੜੇ ਚੁਣਨਗੇ ਉਹਨਾਂ ਦੇ ਵੀਜ਼ੇ ਲਵਾਵਾਂਗੇ।
ਵੈਰੀ ਨਾਈਸ, ਬਹੁਤ ਵਧੀਆ। ਸੈਂਟਰ ਵੈਲੀ ਸਪੋਰਟਸ ਕਲੱਬ, ਸੁੱਖੀ ਭਾਜੀ, ਸਾਰੀ ਟੀਮ ਹੀ ਮੈਂ ਕਹੂੰਗਾ ਵੀ ਇਹਨਾਂ ਵੱਲੋਂ ਵੀ ਅਨਾਉਂਸ ਕੀਤਾ ਗਿਆ ਵੀ ਅਗਲੇ ਸਾਲ ਜਦੋਂ ਅਗਲਾ ਸੀਜ਼ਨ ਦੋ ਹਜ਼ਾਰ ਛੱਬੀ ਦਾ ਆਵੇਗਾ ਤੇ ਸੈਂਟਰ ਵੈਲੀ ਦੀ ਟੀਮ ਜਿਵੇਂ ਪਹਿਲਾਂ ਹਰ ਸਾਲ ਖੇਡਦੀ ਸੀ, ਉਵੇਂ ਹੀ ਨਵੇਂ ਮੁੰਡੇ ਯੰਗ ਲੈ ਕੇ ਆਊਗੀ ਟੀਮ ਤੇ ਫਿਰ ਉਹਨਾਂ ਦੇ ਵੀਜ਼ੇ ਵੀ ਲੱਗਣਗੇ। ਪਹਿਲਾਂ ਵੀ ਲਵਾਉਂਦੇ ਆਏ ਆ ਤੇ ਹੁਣ ਵੀ, ਕਿਉਂਕਿ ਇਹ ਵੱਡੀ ਗੱਲ ਨਹੀਂ, ਕਿਉਂਕਿ ਖੇਡ ਕਲੱਬ ਲੰਮੇ ਸਮੇਂ ਤੋਂ ਵਰਕ ਕਰਦੀ ਆ। ਪਿੰਦੇ ਵੀਰ, ਹੁਣ ਜ਼ਿੰਮੇਵਾਰੀ ਤੁਹਾਡੇ ਤੇ ਆ ਗਈ ਆ, ਭਾਜੀ ਨੇ ਕਹਿਤਾ ਸਾਰੇ ਵੀਰਾਂ ਨਾਲ ਰਲ ਕੇ ਨਵੇਂ ਵਧੀਆ ਜਿਹੜੇ ਮੁੰਡੇ ਖੇਡਣ ਵਾਲੇ।
ਭਾਜੀ, ਸੋਚੋ ਵੀ ਬਾਹਰ ਆ ਵੀ ਆਪਾਂ ਜਾਣੀ ਕਿ ਪੂਰਾ ਵਰਕ ਕਰਕੇ, ਕਿਉਂਕਿ ਇੰਡੀਆ ਵੀ ਜਿਹੜੀ ਟੀਮ ਜਦੋਂ ਜਿੰਨਾ ਟਾਈਮ ਵੀ ਅਸੀਂ ਟੀਮ ਬਣਾਈ ਆ, ਵਧੀਆ ਹੀ ਬਣਾਈ ਹੈ ਨਾ। ਇੱਥੇ ਵੀ ਜਿਹੜੇ ਜਦੋਂ ਕਿਉਂਕਿ ਤਿੰਨ ਚਾਰ ਬੀਜੇ ਸਾਡੇ ਪਲੇਅਰਾਂ ਦੇ ਹੈਗੇ, ਜਿੱਦਾਂ ਗੋਰਾ ਆ, ਸਰਹਾਲੀ ਮੰਡ, ਦੀਪਾ ਹੋ ਗਿਆ, ਜੱਸਾ ਹੋ ਗਿਆ, ਪਰਸਰਾਮਪੁਰ ਗਿਆ, ਚਾਰ ਪੰਜ ਪਲੇਅਰ ਅਸੀਂ ਘਰ ਦੇ ਹੀ ਆ। ਜਿੱਦਾਂ ਆਪਾਂ ਭਾਈ ਹੁਣਾਂ ਨਾਲ ਹੈ, ਮਤਲਬ ਵਧੀਆ ਆ ਸਾਡਾ ਸਪੋਰਟ ਆ ਪੂਰੀ। ਅਸੀਂ ਚਾਰ ਪੰਜ ਬੀਜੇ ਹੋਰ ਲਵਾ ਕੇ ਤੇ ਮਤਲਬ ਵਧੀਆ ਟੀਮ ਜਿਹੜੀ ਹੁੰਦੀ ਬੈਲੈਂਸ ਤੇ ਉਹ ਕਰਾਂਗੇ।
ਵੈਰੀ ਨਾਈਸ, thank you ਭਾਜੀ, ਗੁੱਡ ਲੱਕ। ਦੋਸਤੋ, ਇਸੇ ਤਰ੍ਹਾਂ ਤੁਸੀਂ ਜੁੜੇ ਰਹਿਣਾ ਅਗਲਾ ਵੀਕਐਂਡ।